ਗੰਦੇ ਕੰਮ ਕਰ, ਅਸੀਂ ਗੰਦੇ ਕੰਮ ਨਹੀਂ ਕਰਦੇ, ਅਸੀਂ ਗੰਦੇ ਕੰਮ ਨਹੀਂ ਕੀਤੇ, ਗੂੰ ਨਹੀਂ ਖਾਧਾ। ਆਪਣੀ ਆਪਣੀ ਇੱਜ਼ਤ ਵਾਸਤੇ ਆਏ ਵੇ ਅਸੀਂ ਅੱਜ ਵੀ, ਤੇ ਸਾਨੂੰ ਅੱਜ ਥਾਣੇ ਚ ਆਉਣਾ ਪਿਆ। ਹਰਜੋਤ ਬੈਂਸ ਦੀ ਵਜ੍ਹਾ ਨਾਲ ਆਏ ਅਸੀਂ।
ਹਰਜੋਤ ਬੈਂਸ
ਮੁਰਦਾਬਾਦ।
ਅੱਜ ਆਏ ਅਸੀਂ, ਹੁਣ ਆਏ।
ਉਹ ਪਿੰਡ ਤੇ ਵੜ ਗਿਆ ਨਾ ਹਰਜੋਤ, ਜੁੱਤੀਆਂ ਦੇ ਹਾਰ ਪਾ ਕੇ।
ਆਏ ਨਹੀਂ ਹੈ, ਬਥੇਰੀਆਂ ਪਾਰਟੀਆਂ ਆਈਆਂ।
ਉਹ ਸਿਆਣੀਆਂ ਵੀ ਨਾਲ ਆਈਆਂ ਵਾ, ਇੰਨੀ ਧੱਕੇਸ਼ਾਹੀ।
ਹੁਣ ਭਜਾਇਆ ਸਾਨੂੰ ਥਾਣੇ ਚ ਬੈਂਸ ਨੇ।
ਹੁਣ ਕੀ ਗੱਲ ਹੋਈ ਹੈ?
ਧੱਕੇਸ਼ਾਹੀ।
ਹੁਣ ਅੰਦਰੋਂ ਗੱਲ ਕਰਕੇ ਆਏ, ਕੀ ਗੱਲਬਾਤ ਹੋਈ, ਕੀ ਦੱਸਿਆ ਤੁਹਾਨੂੰ?
ਸਾਨੂੰ ਹਜੇ ਕੁਛ ਨਹੀਂ ਦੱਸਿਆ।
ਕਹਿੰਦੇ ਕੱਲ ਹੋਣੀ, ਕੱਲ ਸਾਡੇ ਬੱਚੇ ਅੰਦਰ ਹੋਏ ਸਕਦੇ।
ਡਿਪਟੀ ਸਾਹਿਬ, ਡੀਐਸਪੀ ਸਾਹਿਬ ਚੱਲੇ ਸੀਗੇ, ਤੁਸੀਂ ਉਹਨਾਂ ਦੀ
ਅਸੀਂ ਨਹੀਂ ਜਾਣਦੇ, ਸਾਨੂੰ ਇਨਸਾਫ ਚਾਹੀਦਾ।
ਸਰ, ਸਾਨੂੰ ਇਨਸਾਫ ਚਾਹੀਦਾ।
ਅਸੀਂ ਨਹੀਂ ਜਾਣਦੇ।
ਅਸੀਂ ਸਾਡਾ ਹੱਥ ਜੋੜ ਕੇ ਡੀਐਸਪੀ ਨੂੰ ਬੇਨਤੀ ਹੈ।
ਸਟੰਟ ਪਏ
ਅਸੀਂ ਕੋਈ
ਇਹ ਜ਼ਿੰਮੇਵਾਰ ਹੈ। ਜੇ ਕੱਲ ਅਸੀਂ ਇੱਥੇ ਥਾਣੇ ਲੱਗੇ, ਸਾਡੀ ਗੱਲ ਕਰਵਾਈ ਉਹਨਾਂ ਨੇ।
ਪਿੰਡ ਦਾ ਸਰਪੰਚ ਨਹੀਂ ਛੱਡਿਆ, ਹੋਰ ਆਮ ਆਮ ਬੰਦਾ ਕਿਆ ਹੋ ਗਿਆ?
ਸਾਡੇ ਤਾਂ ਬੱਚੇ ਵੀ
ਆਮ ਬੰਦੇ ਦੀ ਤਾਂ ਖੁਸ਼ੀ ਚੱਲਣੀ ਫਿਰ।
ਜਿਹਨੇ ਪਰਚਾ ਕਰਾਇਆ ਕੌਣ ਆ ਉਹ?
ਸੇਫ ਨਹੀਂ ਹੈ ਜੀ।
ਬਸ ਸਾਡੇ ਪਿੰਡ ਦੇ ਹੀ ਹੈ।
ਪਿੰਡ ਦੇ ਉਹਨਾਂ ਨੇ ਕਰਵਾਇਆ, ਪ੍ਰਵਾਸੀਆਂ ਨੂੰ ਮੋਹਰਾ ਕਰਕੇ ਭਈਆਂ।
ਉਹਨਾਂ ਦਾ ਇਹੀ ਕੰਮ ਹੈ, ਲੜਾਈਆਂ ਪਾਣੀਆਂ।
ਸਿਰਫ ਪ੍ਰਵਾਸੀਆਂ ਨੂੰ ਮੋਹਰਾ ਬਣਾਇਆ ਕਰਦੇ, ਔਰ ਕੁਛ ਨਹੀਂ ਹੈ। ਸਾਡੇ ਬੱਚੇ ਸੇਫ ਨਹੀਂ ਹੈ।
ਕੱਲੇ ਕੱਲੇ ਉਹਨਾਂ ਨੇ ਵੋਟਾਂ ਨਹੀਂ ਪਾਈਆਂ।
ਸਾਰੇ ਬੱਚਾ ਸੇਫ ਗੁੰਡਾਗਰਦੀ ਦਾ ਰਾਜ ਹੈ। ਹਰਜੋਤ ਬੈਂਸ ਦੇ ਮਾਮਲੇ ਵਿੱਚ ਗੁੰਡਾਗਰਦੀ।
ਬੈਂਸ ਨੂੰ ਸਾਰਿਆਂ ਨੇ ਵੋਟਾਂ ਪਾਈਆਂ, ਸਾਰਿਆਂ ਨੇ ਵੋਟਾਂ ਪਾਈਆਂ ਜੀ ਹਰਜੋਤ ਬੈਂਸ ਨੂੰ, ਤਾਂ ਜਿੱਤਿਆ। ਐਦਾਂ ਨਹੀਂ ਜਿੱਤਿਆ।
ਹਰਜੋਤ ਬੈਂਸ ਮੁਰਦਾਬਾਦ! ਹਰਜੋਤ ਬੈਂਸ ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹਰਜੋਤ ਬੈਂਸ ਮੁਰਦਾਬਾਦ! ਗੁੰਡਾਗਰਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਝੂਠੇ ਪਰਚੇ ਰੱਦ ਕਰੋ, ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪਰਚਿਆਂ ਦੀ ਰਾਜਨੀਤੀ ਬੰਦ ਕਰੋ, ਬੰਦ ਕਰੋ।
ਸ਼ਰੀਫਾਂ ਨੂੰ ਜੀਣ ਦਿਓ।
ਦੇਖੋ ਜੀ, ਤਾਨਾਸ਼ਾਹੀ ਨਾ ਕਰੋ, ਨਾ ਕਰੋ। ਸਾਡੀ ਤਾਂ ਹੱਥ ਜੋੜ ਕੇ
ਅੱਗੇ ਨੂੰ ਵੀ ਹੱਥ ਜੋੜ ਕੇ
ਹੱਥ ਜੋੜ ਕੇ ਬੇਨਤੀ ਹੈ, ਸਾਨੂੰ ਇਨਸਾਫ ਦਿਓ ਜੀ।
ਸਰਕਾਰ
ਅਸੀਂ ਕਿਸੇ ਨੂੰ ਕੁਛ ਨਹੀਂ ਕਹਿੰਦੇ, ਅਸੀਂ
ਹਰਜੋਤ ਬੈਂਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪਰਚਿਆਂ ਦੀ ਰਾਜਨੀਤੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪਰਚਿਆਂ ਦੀ ਰਾਜਨੀਤੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਜੋਤ ਬੈਂਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੋਤ ਬੈਂਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਾਡਾ ਸਰਪੰਚ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਸਰਪੰਚ ਜਿੰਦਾਬਾਦ, ਜਿੰਦਾਬਾਦ। ਦਵਿੰਦਰ ਕੁਮਾਰ, ਦਵਿੰਦਰ ਕੁਮਾਰ, ਦਵਿੰਦਰ ਕੁਮਾਰ ਜਿੰਦਾਬਾਦ, ਦਵਿੰਦਰ ਕੁਮਾਰ।
ਸਾਡਾ ਸਰਪੰਚ ਜਿੰਦਾਬਾਦ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਲਾਈਵ ਕਰੋ, ਲਾਈਵ ਕਰ ਦੋ।
ਆਪਣੇ ਲੱਤਾਂ 'ਤੇ ਭਾਰ ਨਹੀਂ ਚੱਲਦਾ, ਪ੍ਰਵਾਸੀਆਂ ਦਾ ਸਹਾਰਾ ਲਿਆ ਕਰਦੇ, ਪ੍ਰਵਾਸੀਆਂ ਦਾ ਸਹਾਰਾ। ਆਪਣੀਆਂ ਲੱਤਾਂ ਭਾਰ ਝੱਲਦੀਆਂ, ਆਪਣੀਆਂ ਨਹੀਂ ਝੱਲਦੀਆਂ।
ਮੁਰਦਾਬਾਦ।
ਆਪਣੀਆਂ ਲੱਤਾਂ ਭਾਰ ਨਹੀਂ ਝੱਲਦੀਆਂ।
ਮੁਰਦਾਬਾਦ।
ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਗੁੰਡਾਗਰਦੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗੁੰਡਾਗਰਦੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਜੋਤ ਬੈਂਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਜੋਤ ਬੈਂਸ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਅਸੀਂ ਸਰਪੰਚ ਨੂੰ ਲੈ ਕੇ ਜਾਣਾ।
ਮੁਰਦਾਬਾਦ, ਮੁਰਦਾਬਾਦ।
ਅਸੀਂ ਸਰਪੰਚ ਨੂੰ ਲੈ ਕੇ ਜਾਣਾ।
ਸਾਡੀ ਭਾਈਚਾਰਕ ਸਾਂਝ ਨਹੀਂ ਟੁੱਟੇਗੀ,
ਨਹੀਂ ਟੁੱਟੇਗੀ, ਨਹੀਂ ਟੁੱਟੇਗੀ।
ਅਸੀਂ ਸਰਪੰਚ ਨੂੰ ਲੈ ਕੇ ਜਾਣਾ।
ਨਹੀਂ ਟੁੱਟੇਗੀ,
ਅਸੀਂ ਸਰਪੰਚ ਨੂੰ ਲੈ ਕੇ ਜਾਣਾ।
ਗੁੰਡਾਗਰਦੀ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਸਿਆਸੀ ਗੁੰਡਾਗਰਦੀ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਜੋਤ ਬੈਂਸ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜੋਤ ਬੈਂਸ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਿਆਸੀ ਗੁੰਡਾਗਰਦੀ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਨਜਾਇਜ਼ ਪਰਚੇ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਨਜਾਇਜ਼ ਪਰਚੇ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਗੁੰਡਾਗਰਦੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਇਲਾਕਾ ਪ੍ਰਸਤੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਇਲਾਕਾ ਪ੍ਰਸਤੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਨਜਾਇਜ਼ ਪਰਚੇ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਨਜਾਇਜ਼ ਪਰਚੇ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਜੋਤ ਬੈਂਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਜੋਤ ਬੈਂਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਾਈਚਾਰਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪਾਸੋਂ ਦਾ ਏਕਤਾ ਜਿੰਦਾਬਾਦ, ਜਿੰਦਾਬਾਦ,
ਜਿੰਦਾਬਾਦ।
ਪਾਸੋਂ ਦਾ ਸਰਪੰਚ ਜਿੰਦਾਬਾਦ, ਜਿੰਦਾਬਾਦ, ਅਸੀਂ ਸਰਪੰਚ ਨੂੰ ਲੈ ਕੇ ਜਾਣਾ, ਲੈ ਕੇ ਜਾਣਾ। ਅਸੀਂ ਸਰਪੰਚ ਨੂੰ ਲੈ ਕੇ ਜਾਣਾ, ਲੈ ਕੇ ਜਾਣਾ, ਲੈ ਕੇ ਜਾਣਾ। ਉਹਦਾ ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪਰਚਾ ਝੂਠਾ ਰੱਦ ਕਰੋ, ਰੱਦ ਕਰੋ, ਰੱਦ ਕਰੋ। ਅਸੀਂ ਸਰਪੰਚ ਨੂੰ ਲੈ ਕੇ ਜਾਣਾ, ਲੈ ਕੇ ਜਾਣਾ, ਲੈ ਕੇ ਜਾਣਾ। ਝੂਠਾ ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ। ਝੂਠਾ ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ। ਅਸੀਂ ਸਰਪੰਚ ਲੈ ਕੇ ਜਾਣਾ, ਲੈ ਕੇ ਜਾਣਾ, ਲੈ ਕੇ ਜਾਣਾ। ਅਸੀਂ ਸਰਪੰਚ ਲੈ ਕੇ ਜਾਣਾ, ਲੈ ਕੇ ਜਾਣਾ, ਲੈ ਕੇ ਜਾਣਾ। ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਝੂਠੇ ਪਰਚੇ ਬੰਦ ਕਰੋ, ਰੱਦ ਕਰੋ, ਰੱਦ ਕਰੋ। ਅਸੀਂ ਸਰਪੰਚ ਲੈ ਕੇ ਜਾਣਾ, ਲੈ ਕੇ ਜਾਣਾ, ਲੈ ਕੇ ਜਾਣਾ। ਅਸੀਂ ਸਰਪੰਚ ਲੈ ਕੇ ਜਾਣਾ, ਲੈ ਕੇ ਜਾਣਾ, ਲੈ ਕੇ ਜਾਣਾ। ਅਸੀਂ ਸਰਪੰਚ ਲੈ ਕੇ ਜਾਣਾ, ਲੈ ਕੇ ਜਾਣਾ, ਲੈ ਕੇ ਜਾਣਾ। ਅਸੀਂ ਸਰਪੰਚ ਲੈ ਕੇ ਜਾਣਾ, ਲੈ ਕੇ ਜਾਣਾ, ਲੈ ਕੇ ਜਾਣਾ। ਅਸੀਂ ਸਰਪੰਚ ਲੈ ਕੇ ਜਾਣਾ, ਲੈ ਕੇ ਜਾਣਾ, ਲੈ ਕੇ ਜਾਣਾ।
ਹਰਜੋਤ ਬੈਂਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। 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 ਹਰਜੋਤ ਬੈਂਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਿਆਸੀ ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪਰਚਿਆਂ ਦੀ ਰਾਜਨੀਤੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਿਆਸੀ ਗੁੰਡਾਗਰਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿਆਸੀ ਗੁੰਡਾਗਰਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਜੋਤ ਬੈਂਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਲਾਕਾ ਪ੍ਰਸਤੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਲਾਕਾ ਪ੍ਰਸਤੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡੀ ਭਾਈਚਾਰਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਜੋਤ ਬੈਂਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਜੋਤ ਬੈਂਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਜੋਤ ਬੈਂਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਰਚਿਆਂ ਦੀ ਰਾਜਨੀਤੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪਰਚਿਆਂ ਦੀ ਰਾਜਨੀਤੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਿਆਸੀ ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸਿਆਸੀ ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹਰਜੋਤ ਬੈਂਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਜੋਤ ਬੈਂਸ ਮੁਰਦਾਬਾਦ,
ਅਸੀਂ ਸਰਪੰਚ ਲੈ ਕੇ ਜਾਣਾ।
ਇਲਾਕਾ ਪ੍ਰਸਤੀ ਜਿੰਦਾਬਾਦ,
ਅਸੀਂ ਸਰਪੰਚ ਲੈ ਕੇ ਜਾਣਾ।
ਇਲਾਕਾ ਪ੍ਰਸਤੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਹਰਜੋਤ ਬੈਂਸ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ। ਅਸੀਂ ਸਰਪੰਚ ਲੈ ਕੇ ਜਾਣਾ, ਅਸੀਂ ਸਰਪੰਚ ਲੈ ਕੇ ਜਾਣਾ।
ਮੁਰਦਾਬਾਦ। ਪਰਚਿਆਂ ਦੀ ਰਾਜਨੀਤੀ ਬੰਦ ਕਰੋ,
ਅਸੀਂ ਸਰਪੰਚ ਲੈ ਕੇ ਜਾਣਾ।
ਪਰਚਿਆਂ ਦੀ ਰਾਜਨੀਤੀ ਬੰਦ ਕਰੋ,
ਝੂਠੇ ਪਰਚੇ ਰੱਦ ਕਰੋ, ਝੂਠੇ ਪਰਚੇ ਰੱਦ ਕਰੋ, ਤਾਨਾਸ਼ਾਹੀ ਬੰਦ ਕਰੋ, ਤਾਨਾਸ਼ਾਹੀ ਬੰਦ ਕਰੋ। ਅਸੀਂ ਸਰਪੰਚ ਲੈ ਕੇ ਜਾਣਾ, ਲੈ ਕੇ ਜਾਣਾ, ਲੈ ਕੇ ਜਾਣਾ। ਅਸੀਂ ਸਰਪੰਚ ਲੈ ਕੇ ਜਾਣਾ, ਲੈ ਕੇ ਜਾਣਾ, ਲੈ ਕੇ ਜਾਣਾ। ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਅਸੀਂ ਸਰਪੰਚ ਲੈ ਕੇ ਜਾਣਾ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਬੈਂਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਬੈਂਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਬੈਂਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਾਨੂੰ ਸੱਦਿਆ ਅੱਜ ਪੱਟਣੇ ਨੂੰ ਇੱਥੇ।
ਇੱਕ ਮਿੰਟ, ਇੱਕ ਮਿੰਟ ਆਂਟੀ।
ਰਾਣਾ ਜੀ ਕਹਿੰਦੇ 10 ਮਿੰਟ ਤੱਕ ਇਹ ਨਹੀਂ ਛੱਡਦੇ, ਮੇਰਾ ਬੇਟਾ ਬਿਮਾਰ ਹੈ, ਮੈਂ ਪੀਜੀਆਈ ਤੋਂ ਸਿੱਧਾ ਇੱਥੇ ਆ ਰਿਹਾ ਸੀ।
ਠੀਕ ਹੈ ਜੀ, ਅਸੀਂ ਲੈ ਕੇ ਜਾਣਾ।
ਹਰਜੋਤ ਬੈਂਸ ਮੁਰਦਾਬਾਦ, ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਤਾਨਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ।
ਹਰਜੋਤ ਦੇ ਚਮਚੇ
ਮੁਰਦਾਬਾਦ। ਰੱਦ ਕਰੋ, ਰੱਦ ਕਰੋ, ਰੱਦ ਕਰੋ।
ਕਾਲੀਆ ਮੁਰਦਾਬਾਦ, ਕਾਲੀਆ ਮੁਰਦਾਬਾਦ।
ਰੱਦ ਕਰੋ, ਰੱਦ ਕਰੋ, ਰੱਦ ਕਰੋ।
ਝੂਠੇ ਪਰਚੇ ਰੱਦ ਕਰੋ,
ਸਾਨੂੰ ਇਨਸਾਫ ਦਿਓ, ਸਾਨੂੰ ਇਨਸਾਫ ਦਿਓ।
ਅਸੀਂ ਸਰਪੰਚ ਲੈ ਕੇ ਜਾਣਾ, ਅਸੀਂ ਨਹੀਂ ਦੇਣਾ। ਸਾਡੇ ਵੀ ਨਿਆਣੇ
ਕੀਤੇ ਰੱਦ ਕਰੋ, ਰੱਦ ਕਰੋ।
ਨਿਆਣੇ ਆ।
ਲੋਕ ਬੈਂਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਬੈਂਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਬੈਂਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਬੈਂਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਬੈਂਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਅੰਕੁਸ਼ ਪਾਠਕ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਿਤਿਨ ਕਾਲੀਆ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰੋਹਿਤ ਕਾਲੀਆ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਜੋਤ ਦੇ ਬੈਂਸ ਚਮਚੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠੀਆਂ ਗਵਾਹੀਆਂ ਦੇਣੇ
ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਝੂਠੇ ਪਰਚੇ ਕੱਟਣੇ ਵਾਲੇ ਮੁਰਦਾਬਾਦ, ਮੁਰਦਾਬਾਦ।
ਧੱਕੇਸ਼ਾਹੀ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਤਾਨਾਸ਼ਾਹੀ ਨਹੀਂ ਚਲੇਗੀ,
ਤਾਨਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ।
ਹਰਜੋਤ ਬੈਂਸ
ਮੁਰਦਾਬਾਦ, ਮੁਰਦਾਬਾਦ,
ਹਰਜੋਤ ਬੈਂਸ
ਮੁਰਦਾਬਾਦ, ਮੁਰਦਾਬਾਦ,
ਹਰਜੋਤ ਬੈਂਸ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਝੂਠੇ ਪਰਚੇ ਰੱਦ ਕਰੋ,
ਰੱਦ ਕਰੋ, ਰੱਦ ਕਰੋ।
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 ਹਰਜੋਤ ਬੈਂਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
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 ਝੂਠੇ ਪਰਚੇ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਝੂਠੇ ਪਰਚੇ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਸਰਪੰਚ ਨੂੰ ਸਾਡੇ ਨੂੰ ਰਿਹਾ ਕਰੋ,
ਰਿਹਾ ਕਰੋ, ਰਿਹਾ ਕਰੋ।
ਮੌਜੂਦਾ ਸਰਪੰਚ ਨੂੰ ਰਿਹਾ ਕਰੋ,
ਰਿਹਾ ਕਰੋ, ਰਿਹਾ ਕਰੋ।
ਸਾਡਾ ਸਰਪੰਚ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡਾ ਸਰਪੰਚ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਰਪੰਚ ਨੂੰ ਰਿਹਾ ਕਰੋ,
ਰਿਹਾ ਕਰੋ, ਰਿਹਾ ਕਰੋ।
ਸਰਪੰਚ ਨੂੰ ਰਿਹਾ ਕਰੋ,
ਰਿਹਾ ਕਰੋ, ਰਿਹਾ ਕਰੋ।
ਹਰਜੋਤ ਬੈਂਸ ਮੁਰਦਾਬਾਦ,
ਭਗਵੰਤ
ਸਾਡੀ ਮੁੱਖ ਮੰਤਰੀ ਨੂੰ ਬੇਨਤੀ ਹੈ ਵੀ ਸਾਡਾ ਧੋਖੇਸ਼ਾਹੀ ਇਹ ਬੰਦ ਕਰਨੀ ਚਾਹੀਦੀ, ਜਾਂ ਪਿੰਡਾਂ ਦੇ ਸਰਪੰਚ ਨੂੰ ਤੁਸੀਂ ਹੱਥ ਪਾ ਲੈਣਾ, ਬਿਨਾਂ ਕਸੂਰ ਤੋਂ ਪਰਚੇ ਕਰਨੇ, ਅਸੀਂ ਆਮ ਸਰਕਾਰ ਕਿੱਦਾਂ? ਸਾਡੀ ਭਗਵੰਤ ਮਾਨ ਜੀ ਨੂੰ ਵੀ ਬੇਨਤੀ ਹੈ ਇਹ।
ਆਪਣਾ ਗੁੰਡਾ
ਉਹਨਾਂ ਦੇ ਐਮਐਲਏ ਐਦਾਂ ਕਰੂਗੇ ਬਣਾਏ ਵੇ। ਅਸੀਂ ਪੀਲੇ ਦੇ ਚੂੜੇ ਮੇ ਨਮੂਨੇ ਨੂੰ ਤੁਸੀਂ ਇਹ ਬਿਨਾਂ ਗੱਲ ਤੋਂ ਅੰਦਰ ਕਰ ਲਓਗੇ।
ਕੋਈ ਕਸੂਰ ਹੋਵੇ ਤਾਂ ਝੂਠੀਆਂ ਗਵਾਹੀਆਂ ਦੇ ਕੇ ਤੁਸੀਂ ਕੱਲ ਜਦ ਅਸੀਂ ਆਏ, ਸਾਨੂੰ ਕਿਉਂ ਬਿਠਾ ਰੱਖਿਆ ਸਾਰਾ ਲੋਕਾਂ ਨੇ?
ਕੋਈ ਕਸੂਰ ਹੋਵੇ ਤਾਂ ਵੀ ਹੈ। ਇਹ ਤਾਂ ਉਹ ਗੰਗਾ ਜਲ ਗੰਗਾ ਜਲ ਹੋ ਗਿਆ, ਗੰਗਾ ਜਲ ਮਿਲਿਆ ਨਹੀਂ ਮੈਨੂੰ ਲੱਗਦਾ ਅੱਜ ਤੱਕ।
ਗੰਗਾ ਜਲ ਮਿਲਿਆ, ਗੰਦ ਨਾਲ ਧੋਤੇ
5 ਸਾਲ ਹੋ ਚੱਲੇ, 4 ਸਾਲ ਹੋ ਗਏ, ਉਹ ਨਹੀਂ ਮਿਲਿਆ ਗੰਗਾ ਜਲ।
ਹਰਜੋਤ ਬੈਂਸ ਹਾਏ ਹਾਏ, ਹਰਜੋਤ ਬੈਂਸ ਮੁਰਦਾਬਾਦ।
ਸਾਡੀ ਭਗਵੰਤ ਮਾਨ ਜੀ ਨੂੰ ਵੀ ਬੇਨਤੀ ਹੈ।
ਸਾਡਾ ਸਰਪੰਚ ਜਿੰਦਾਬਾਦ।
ਸਾਡੀ ਸੁਣੋ ਮੁੱਖ
ਹੱਥ ਜੋੜ ਕੇ ਬੇਨਤੀ ਹੈ।
ਅਜਿਹੀ ਕਿਹੜੀ ਇੰਨੀ ਕਿਹੜੀ ਗੱਲ ਹੋ ਗਈ ਕਿ ਤੁਹਾਡੇ ਪਰਿਵਾਰ ਨੂੰ
ਆਹੀ ਗੱਲ ਹੈ, ਪੁਰਾਣੀਆਂ ਸਿਫਾਰਸ਼ਾਂ ਕੱਢਿਆ ਕਰਦੇ।
ਇੰਦਾ ਰਾਣੀ ਖੁੰਦਕਾਂ ਆਪਣੇ ਆਪਣੇ ਨਾ ਪੈਰ ਉਹਨਾਂ ਦੇ ਭਾਰ ਨਹੀਂ ਝੱਲਦੇ, ਇਹ ਪ੍ਰਵਾਸੀਆਂ ਦੇ ਮੋਢੇ ਤੇ ਬੰਦੂਕ ਰੱਖ ਕੇ ਚਲਾਇਆ ਕਰਦੇ।
ਪ੍ਰਵਾਸੀ ਦੇ ਕਹਿਣ ਤੇ ਹੋਇਆ ਜੀ?
ਪ੍ਰਵਾਸੀ ਨਾਲ ਕੋਈ ਗੱਲ ਨਹੀਂ, ਹੁਣ ਆਪਣੀ ਖੁੰਦਕਬਾਜੀ ਇਹ ਪ੍ਰਵਾਸੀਆਂ ਦੇ ਸਿਰ ਤੋਂ ਕੱਢਿਆ ਕਰਦੇ।
ਪਿੰਡ 'ਚ ਤੁਸੀਂ ਜਿੰਨਾ ਦੇਖ ਲਓ, ਕੋਈ ਜਨਾਨੀ ਵੀ ਜਿਹੀ ਤੇ ਇਹ ਗਲਤ ਹੈ।
ਆਪਣੇ ਉਹਦੇ ਪੈਰ ਨਹੀਂ ਝੱਲਦੇ ਜੇ ਆਪਣੇ ਪੈਰ ਝੱਲਦੇ ਨਾ ਤਾਂ ਸਾਹਮਣੇ ਆ ਕੇ ਮੁਕਾਬਲਾ ਕਰਨ।
ਇੱਕ ਗੱਲ ਦੱਸੋ, ਸਾਡਾ ਸਿਰ ਹੋਊਗਾ।
ਪ੍ਰਵਾਸੀਆਂ ਦਾ ਕਿਆ ਸਹਾਰਾ ਲੈਣਾ?
ਮਤਲਬ
ਸਾਰਾ ਪਿੰਡ ਸਾਡੇ ਨਾਲ ਖੜਿਆ ਵਾ, ਉਹ ਦੋ ਬੰਦੇ ਨਾ ਵਾਸਤੇ
ਕਹਿਣ ਤੇ ਪੰਜਾਬੀ ਨਹੀਂ ਆ, ਬਾਹਰ ਦੇ ਪੰਜਾਬ ਤੋਂ, ਉਹਦੇ ਕਹਿਣ ਤੇ ਪਰਚਾ ਹੋਇਆ ਹੈ।
ਹਾਂ, ਉਹਨਾਂ ਦੇ ਕਹਿਣ ਤੇ ਪਰਚਾ ਹੋਇਆ ਪਿੰਡ ਦੇ ਸਰਪੰਚ
ਇੱਦਾਂ ਦਾ ਮਾਹੌਲ ਆ ਗਿਆ। ਪਹਿਲਾਂ ਤਾਂ ਅੰਗਰੇਜ਼ਾਂ ਦਾ ਰਾਜ, ਤਾਂ ਮੈਨੂੰ ਲੱਗਦਾ ਹੁਣ ਇਹਨਾਂ ਪ੍ਰਵਾਸੀਆਂ ਦਾ ਰਾਜ ਹੋ ਜਾਣਾ ਇੱਥੇ ਹਾਂ, ਪੰਜਾਬੀ ਦਾ ਕੋਈ ਹੈ ਹੀ ਨਹੀਂ।
ਪੰਜਾਬ ਦੇ ਵਿੱਚ।
ਇਹਨਾਂ ਨੇ ਜੁੱਤੀਆਂ ਮਾਰ ਕੇ ਬਾਹਰ ਕੱਢੋ ਪ੍ਰਵਾਸੀਆਂ ਨੂੰ ਇੱਥੇ ਦੇ। ਗੰਦ ਪਾਇਆ
ਸੁਣਵਾਈ ਉਹਨਾਂ ਦੀ ਹੈ, ਤੁਹਾਡੀ ਕੋਈ ਸੁਣਵਾਈ ਨਹੀਂ?
ਸਾਡੀ ਕੋਈ ਸੁਣਵਾਈ ਨਹੀਂ।
ਸਾਡੀ ਕੋਈ ਸੁਣਵਾਈ ਨਹੀਂ ਹੈ ਜੀ।
ਸਾਡਾ ਬੰਦਾ ਅਸੀਂ ਲੈ ਕੇ ਜਾਣਾ।
ਅਸੀਂ ਕੱਲ ਵੀ ਬੈਠੇ ਰਹੇ ਆ ਕੇ, ਸਾਡੀ ਕੋਈ ਸੁਣਵਾਈ
ਪ੍ਰਵਾਸੀ ਸੁਣਵਾਈ ਹੈ,
ਅਸੀਂ ਸਰਪੰਚ ਲੈ ਕੇ ਜਾਣਾ,
ਨਹੀਂ ਹੋਈ। ਕੱਲ ਵੀ ਬੈਠੇ ਰਹੇ ਅਸੀਂ ਇੱਥੇ।
ਪੰਜਾਬੀਆਂ ਦੀ ਕੋਈ ਸੁਣਵਾਈ ਨਹੀਂ ਕਰਦਾ।
ਦੁਨੀਆ ਬਾਰੇ
ਪ੍ਰਵਾਸੀ ਨੇ ਅੰਦਰ ਬਿਠਾਏ ਵੇ ਤੇ ਨਹੀਂ ਪੁਲਿਸ ਵਾਲਿਆਂ ਨੇ।
ਜਦੋਂ ਤੱਕ ਨਹੀਂ ਦਿੰਦੇ, ਤੁਸੀਂ ਇੱਥੇ ਬੈਠੇ ਹੋ ਜੀ?
ਅਸੀਂ ਇੱਥੇ ਬੈਠੇ, ਅਸੀਂ ਇੱਥੇ
ਹਾਂਜੀ, ਅਸੀਂ ਇੱਥੇ ਬੈਠਣਾ
ਚਾਹੇ ਸਵੇਰ ਹੋ ਜਾਏ।
ਬੈਠਣਾ, ਚਾਹੇ ਕੁਛ ਵੀ
ਹੋ
ਚਾਹੇ ਸਵੇਰ ਹੋ ਜਾਵੇ,
ਹੋ ਜਾਵੇ।
ਜਾਵੇ, ਬੈਠਣਾ ਹੈ, ਅਸੀਂ ਇੱਥੇ ਬੈਠਣਾ।
ਅਸੀਂ ਇੱਥੇ ਬੈਠਣਾ।
ਸਾਡੇ ਬੱਚੇ ਘਰ ਹੀ ਭੁੱਖੇ ਬੈਠੇ ਰਹਿਣ, ਇਕੱਲੇ ਚੱਕਾ ਜਾਮ ਕਰ
ਬੈਠੇ ਰਹਿਣਾ।
ਜੇ ਤੁਸੀਂ
ਨਹੀਂ, ਨਿਆਣੇ ਤਾਂ
ਟ੍ਰੈਫਿਕ ਜਾਮ ਕਰ
ਅਸੀਂ ਹਾਈਵੇ ਜਾਮ ਕਰ ਦੇਣਾ,
ਸੇਫ ਹੈ,
ਅਸੀਂ ਆਈ ਜਾਮ
ਅਸੀਂ ਹਾਈਵੇ ਜਾਮ ਕਰ
ਸੇਫ ਤਾਂ ਪਬਲਿਕ
ਅਸੀਂ ਲੈ ਕੇ ਜਾਣਾ,
ਦੇਣਾ। ਦੇਖੋ, ਸਾਡੇ ਬੱਚਿਆਂ ਪਰ, ਸਾਡੇ ਘਰ ਵਾਲਿਆਂ ਪਰ ਤੁਸੀਂ ਨਜਾਇਜ਼ ਪਰਚੇ ਪਾਇਆ ਕਰਦੇ, ਇਹਨਾਂ ਨੂੰ ਰੱਦ ਕਰੋ,
ਅਸੀਂ ਲੈ ਕੇ ਜਾਣਾ। ਅਸੀਂ ਵੀ ਐਪਲੀਕੇਸ਼ਨ
ਅਸੀਂ ਐਪਲੀਕੇਸ਼ਨ ਦਿੱਤੀ, ਉਹਨਾਂ ਪਰ ਤਾਂ ਕੋਈ ਸੁਣਵਾਈ ਨਹੀਂ ਹੋਈ।
ਤਾਨਾਸ਼ਾਹੀ ਰੱਦ ਕਰੋ। ਪ੍ਰਵਾਸੀਆਂ ਦੇ ਕਹਿਣੇ ਪਰ ਤੁਸੀਂ ਪੰਜਾਬੀਆਂ ਦਾ ਸਾਥ ਨਹੀਂ ਦਿਆ ਕਰਦੀ, ਨਾ ਪੰਜਾਬ ਸਰਕਾਰ ਦਿਆ ਕਰਦੀ।
ਪ੍ਰਵਾਸੀਆਂ ਦੀ ਸੁਣਵਾਈ ਹੋਈ। ਅਸੀਂ ਐਪਲੀਕੇਸ਼ਨ ਦਿੱਤੀ, ਉਹਦਾ ਕੋਈ ਉਹ ਨਹੀਂ ਹੈ।
ਐਮਐਲਏ ਵੀ ਹਰਜੋਤ ਵੀ ਨਹੀਂ ਦਿੰਦਾ, ਹਰਜੋਤ ਵੀ ਪ੍ਰਵਾਸੀਆਂ ਦਾ ਸਾਥ ਦਿਆ
ਸੁਣਾਈ ਸੁਣਾਈ
ਕਰਿਆ ਕਰਦੇ ਇਹ ਸੁਣਵਾਈ।
ਕਰਦਾ।
ਅਸੀਂ ਕੱਲ ਵੀ ਅੰਦਰ ਬਿਠਾਏ ਵੇ, ਫਿਰ ਸਾਨੂੰ ਝੂਠ ਬੋਲਿਆ ਪੁਲਿਸ ਵਾਲੇ ਨੇ ਵੀ ਇੱਥੇ ਹੈ ਨਹੀਂ ਹੈ ਇਹ।
ਹੱਥ ਜੋੜ ਕੇ ਬੇਨਤੀ ਕਰਦੇ ਇਨਸਾਫ ਦਿਓ,
ਝੂਠ ਬੋਲਦੇ, ਝੂਠ ਪੁਲਿਸ ਵਾਲੇ। ਹਰਜੋਤ ਬੈਂਸ ਦਾ ਫੋਨ ਆਉਂਦਾ ਤਾਂ ਝੂਠ ਬੋਲਦੇ। ਆਵੇ ਹਰਜੋਤ ਬੈਂਸ ਸਾਡੇ ਸਾਹਮਣੇ, ਕਿਉਂ ਨਹੀਂ ਆਉਂਦਾ?
ਸਾਡੇ ਬੱਚੇ ਸੇਫ ਨਹੀਂ ਹੈ, ਸਾਡੇ ਬੱਚੇ ਸੇਫ ਨਹੀਂ ਹੈ।
ਫਿਰ ਪਬਲਿਕ ਸਾਹਮਣੇ ਵੋਟਾਂ ਮੰਗਣੇ ਤਾਂ ਆਇਆ ਤਾਂ ਭਿਖਾਰੀਆਂ ਵਾਂਗੂ।
ਭਗਵੰਤ ਮਾਨ ਅੱਗੇ ਸਾਡੀ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ ਭਗਵੰਤ ਮਾਨ ਅੱਗੇ, ਮੰਤਰੀ ਅੱਗੇ ਸਾਡੀ ਬੇਨਤੀ ਹੈ, ਸਾਡੇ ਬੱਚੇ ਵੀ ਸੇਫ ਨਹੀਂ ਹੈ।
ਹੁਣ ਕਾਹਦੇ ਨਹੀਂ ਆਉਂਦਾ? ਆਵੇ ਹੁਣ ਹਰਜੋਤ ਬੈਂਸ ਮੋਹਰੇ ਹੋ ਕੇ। ਕੁੱਤਾ ਕਿਸਮੋਂ ਦਾ।
ਬਾਹਰ ਨਹੀਂ ਕੱਢ ਸਕਦੇ ਅਸੀਂ ਬੱਚੇ, ਸਾਡੇ ਬੱਚੇ ਗਰਾਊਂਡ ਨਹੀਂ ਖੇਲਣ ਜਾ ਸਕਦੇ।
ਅਸੀਂ ਬਾਹਰ ਨਹੀਂ ਆਪਣੇ ਬੱਚਿਆਂ ਨੂੰ ਕੱਢ ਸਕਦੇ, ਸਾਡੇ ਬੱਚੇ ਗਰਾਊਂਡ 'ਚ ਖੇਲਣ ਨਹੀਂ ਜਾ ਸਕਦੇ।
ਤੁਹਾਨੂੰ ਲੱਗਦਾ ਹੈ ਕਿ ਪੰਜਾਬ 'ਚ ਹੁਣ ਪ੍ਰਵਾਸੀਆਂ ਦਾ ਹੀ ਰਾਜ ਹੋ ਰਿਹਾ ਹੈ?
ਇੰਨੀ ਗੁੰਡਾਗਰਦੀ ਪਾਈ ਵੀ ਹੈ।
ਹਾਂਜੀ ਜੀ, ਪੰਜਾਬ ਵਿੱਚ,
ਹਾਂ,
ਗੰਗੂਵਾਲ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਜਿਹਦਾ ਕੁਹਾੜਾ ਲੱਗਾ ਪ੍ਰਵਾਸੀ ਨੂੰ।
ਹਾਂਜੀ, ਗੰਗੂਵਾਲ ਵਿੱਚ ਵੀਡੀਓ ਵਾਇਰਲ ਹੋਈ, ਇੱਕ ਪ੍ਰਵਾਸੀ ਪੰਜਾਬੀਆਂ ਨੂੰ ਕੁਹਾੜਾ ਲੈ ਕੇ ਮਾਰਨ ਆਇਆ।
ਕੁਹਾੜਾ ਮਾਰਨ
ਵੱਢਣੇ ਨੂੰ ਲੱਗੇ ਵੇ ਤੇ
ਦੱਸੋ ਮੈਨੂੰ, ਇਹ ਕਿੱਥੇ ਦਾ ਇਨਸਾਫ ਹੈ? ਪੰਜਾਬ ਸਰਕਾਰ ਸੁੱਤੀ ਵੀ ਹੈ?
ਇੱਥੋਂ ਪ੍ਰਵਾਸੀ ਜਾਣੇ ਚਾਹੀਦੇ।
ਦੱਸੋ ਮੈਨੂੰ, ਕਿੱਥੇ ਹੈ ਪੰਜਾਬ ਸਰਕਾਰ?
ਮਤਾ ਪਾਸ ਹੋਣਾ ਚਾਹੀਦਾ
ਕਿੱਥੇ ਹੈ ਪੰਜਾਬ ਸਰਕਾਰ ਦੇ ਨੁਮਾਇੰਦੇ?
ਪ੍ਰਵਾਸੀਆਂ ਨੂੰ ਘਰ ਦੇ ਬਾਹਰ ਬਲਾਤਕਾਰ ਬਾਹਰ ਕੱਢੋ ਪੰਜਾਬ ਚੋਂ, ਇੱਥੇ ਨਹੀਂ ਰਹਿਣੇ ਚਾਹੀਦੇ ਪ੍ਰਵਾਸੀ
ਕਿੱਥੇ ਹੈ ਉਹਨਾਂ ਦੇ ਪੀਏ? ਕਿੱਥੇ ਹੈ, ਦੱਸੋ ਮੈਨੂੰ?
ਕੀ ਇਹ ਤੁਹਾਡੇ ਪਿੰਡ ਦੇ ਨਹੀਂ ਹੈ?
ਭਾਈ ਜੀ।
ਸਾਡੇ ਪੀਏ ਪਿੰਡ ਤਾਂ ਸਾਡੇ ਪਿੰਡ ਦਾ ਪੀਏ ਹੈ। ਸਾਡੇ ਪਿੰਡ ਦੇ ਹੁੰਦੇ ਤਿੰਨ ਹੈ, ਰੋਹਿਤ ਕਾਲੀਆ, ਅੰਕੁਸ਼ ਪਾਠਕ, ਸਾਡਾ ਨਿਤਿਨ ਕਾਲੀਆ। ਪਰ ਇਹ ਸਾਰੇ ਰਲੀ ਮਿਲੀ ਹੈ, ਰਲੀ ਮਿਲੀ ਸਰਕਾਰ ਹੈ।
ਪਿੱਛੇ ਇਹੀ ਹੈ, ਪਿੱਛੇ ਇਹੀ ਹੈ, ਮੋਹਰੇ ਨਾ ਹੋਵੇ ਪ੍ਰਵਾਸੀ, ਪਿੱਛੇ ਇਹੀ ਹੈ।
ਸਾਰਾ ਪਿੰਡ ਸਾਡੇ ਨਾਲ ਹੈ, ਸਾਰਾ ਪਿੰਡ ਸਾਡੇ ਨਾਲ ਹੈ, ਪਰ ਇਹਨਾਂ ਨਾਲ, ਸਰਪੰਚ ਨਾਲ ਸਾਰਾ ਪਿੰਡ ਖੜਿਆ ਵਾ, ਪਰ ਦੱਸੋ ਉਹਨਾਂ ਨਾਲ ਕੌਣ ਹੈ?
ਕੋਈ ਨਾ ਤੇ ਉਹਦੇ ਨਾਲ ਕੌਣ ਆਇਆ ਵਾ? ਕੋਈ ਨਹੀਂ ਇਹਨਾਂ ਨਾਲ
ਪ੍ਰਵਾਸੀਆਂ ਦਾ ਸਾਥ ਦਿੰਦੇ, ਉਹਨਾਂ ਦੇ ਮੋਢੇ ਪਰ ਬੰਦੂਕ ਰੱਖ ਕੇ ਚਲਾਇਆ ਕਰਦੇ।
ਐਦਾਂ ਦਾ ਨਹੀਂ ਸਰਪੰਚ।
ਸਰਪੰਚ ਹੀ ਨਹੀਂ ਲੈ ਹੋਈ, ਉਹ ਪੜਾਸ ਕੱਢਿਆ ਕਰਦੇ, ਫਸਾਣੇ ਦੀ ਕੋਸ਼ਿਸ਼ ਕਰਿਆ ਕਰਦੇ।
ਸਾਨੂੰ ਤਾਂ ਇਨਸਾਫ ਚਾਹੀਦਾ, ਸਾਡੇ ਬੱਚੇ ਸੇਫ ਚਾਹੀਦੇ।
ਐਦਾਂ ਨਹੀਂ ਹੋਣਾ, ਦੋ ਦੋ ਪਾਰਟੀਆਂ ਨਾਲ ਰੱਖ ਕੇ ਵੀ ਨਾ ਜਿੱਤਿਆ, ਐਦਾਂ ਨਹੀਂ ਅਸੀਂ ਕਰਨ ਲੱਗੇ।
ਜਿਹੜੇ ਪਰਚੇ ਕੀਤੇ, ਰੱਦ ਕਰੋ, ਰੱਦ ਕਰੋ।
ਮੁਰਦਾਬਾਦ, ਮੁਰਦਾਬਾਦ। ਹਰਜੋਤ ਬੈਂਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹਰਜੋਤ ਬੈਂਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਜੋਤ ਬੈਂਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਬੰਦ ਕਰੋ, ਬੰਦ ਕਰੋ।
ਬੰਦ ਕਰੋ, ਬੰਦ ਕਰੋ, ਬੰਦ ਕਰੋ। ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਝੂਠੇ ਪਰਚੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਾਏ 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 ਹਾਏ।
ਅਸੀਂ ਜਵਾਬ ਲੈ ਕੇ ਜਾਣਾ,
ਲੈ ਕੇ ਜਾਣਾ, ਲੈ ਕੇ ਜਾਣਾ। ਲੈ ਕੇ ਜਾਣਾ, ਲੈ ਕੇ ਜਾਣਾ, ਲੈ ਕੇ ਜਾਣਾ। ਹਰਜੋਤ ਬੈਂਸ ਹਾਏ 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 ਹਾਏ। ਹਰਜੋਤ ਬੈਂਸ ਹਾਏ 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 ਹਾਏ। ਹਰਜੋਤ ਬੈਂਸ ਪਿੱਛੋਂ ਬੈਠ ਕੇ ਥਾਣੇ ਵਿੱਚ ਸਾਹਮਣੇ ਆਵੇ ਸਾਡੇ ਇੱਥੇ ਜੋ ਕਿ
ਦੱਸੋ ਹੁਣ ਹਰਜੋਤ ਬੈਂਸ ਕਿੱਥੇ ਤੁਹਾਡਾ?
ਵੋਟਾਂ ਮੰਗਦਾ
ਪਹਿਲੇ ਕਿੱਥੇ ਤੁਹਾਡਾ?
ਵੋਟਾਂ ਮੰਗਦਾ।
ਜਿੱਦਾਂ ਵੋਟਾਂ ਮੰਗਣ ਆਏ ਨਾ ਤਾਂ ਹੱਥ ਜੋੜ ਕੇ ਉੱਦਾਂ ਹੀ ਆਵੇ ਹੁਣ
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਹਰਜੋਤ ਬੈਂਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਹਰਜੋਤ ਬੈਂਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਿਆਸੀ ਧੱਕੇਸ਼ਾਹੀ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਝੂਠੇ ਪਰਚੇ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਝੂਠੇ ਪਰਚੇ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਇਲਾਕਾ ਪ੍ਰਸਤੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਹਰਜੋਤ ਬੈਂਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਹਰਜੋਤ ਬੈਂਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਹਰਜੋਤ ਬੈਂਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਹਰਜੋਤ ਬੈਂਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਝੂਠੇ ਪਰਚੇ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਝੂਠੇ ਪਰਚੇ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਸਿਆਸੀ ਧੱਕਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਿਆਸੀ ਧੱਕਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਇਲਾਕਾ ਪ੍ਰਸਤੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਇਲਾਕਾ ਪ੍ਰਸਤੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਹਰਜੋਤ ਬੈਂਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਹਰਜੋਤ ਬੈਂਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਿਆਸੀ ਗੁੰਡਾਗਰਦੀ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਸਿਆਸੀ ਗੁੰਡਾਗਰਦੀ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਹਰਜੋਤ ਬੈਂਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਜੋਤ ਬੈਂਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਿਆਸੀ ਧੱਕੇਸ਼ਾਹੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਸਿਆਸੀ ਧੱਕੇਸ਼ਾਹੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਜੋਤ ਬੈਂਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜੋਤ ਬੈਂਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਿਆਸੀ ਧੱਕੇਸ਼ਾਹੀ ਬੰਦ ਕਰੋ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਿਆਸੀ ਧੱਕੇਸ਼ਾਹੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਝੂਠੇ ਪਰਚੇ ਬੰਦ ਕਰੋ! ਬੰਦ ਕਰੋ, ਬੰਦ ਕਰੋ! ਧੱਕੇਸ਼ਾਹੀ ਨਹੀਂ ਚਲੇਗੀ! ਨਹੀਂ ਚਲੇਗੀ, ਨਹੀਂ ਚਲੇਗੀ! ਧੱਕੇਸ਼ਾਹੀ ਨਹੀਂ ਚਲੇਗੀ! ਨਹੀਂ ਚਲੇਗੀ, ਨਹੀਂ ਚਲੇਗੀ! ਸਿਆਸੀ ਧੱਕੇਸ਼ਾਹੀ ਨਹੀਂ ਚਲੇਗੀ! ਨਹੀਂ ਚਲੇਗੀ, ਨਹੀਂ ਚਲੇਗੀ! ਇਲਾਕਾ ਪ੍ਰਸਤੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਜੋਤ ਬੈਂਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜੋਤ ਬੈਂਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇਲਾਕਾ ਪ੍ਰਸਤੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਗੁੰਡਾਗਰਦੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਝੂਠੇ ਪਰਚੇ ਬੰਦ ਕਰੋ! ਬੰਦ ਕਰੋ, ਬੰਦ ਕਰੋ! ਝੂਠੇ ਪਰਚੇ ਬੰਦ ਕਰੋ! ਬੰਦ ਕਰੋ, ਬੰਦ ਕਰੋ! ਸਿਆਸੀ ਗੁੰਡਾਗਰਦੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਸਮਾਜ ਪਾੜਾ ਪਾਣਾ ਬੰਦ ਕਰੋ! ਬੰਦ ਕਰੋ, ਬੰਦ ਕਰੋ! ਸਾਡਾ ਸਮਾਜ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਇਲਾਕਾ ਪ੍ਰਸਤੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਇਲਾਕਾ ਪ੍ਰਸਤੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਜੋਤ ਬੈਂਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜੋਤ ਬੈਂਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਿਆਸੀ ਪਰਚੇ ਬੰਦ ਕਰੋ! ਬੰਦ ਕਰੋ, ਬੰਦ ਕਰੋ! ਸਿਆਸੀ ਪਰਚੇ ਬੰਦ ਕਰੋ! ਬੰਦ ਕਰੋ, ਬੰਦ ਕਰੋ! ਝੂਠਾ ਇਨਕਲਾਬ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਝੂਠਾ ਇਨਕਲਾਬ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜੋਤ ਬੈਂਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜੋਤ ਬੈਂਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ! ਨਹੀਂ ਚਲੇਗੀ, ਨਹੀਂ ਚਲੇਗੀ! ਧੱਕੇਸ਼ਾਹੀ ਨਹੀਂ ਚਲੇਗੀ! ਨਹੀਂ ਚਲੇਗੀ, ਨਹੀਂ ਚਲੇਗੀ! ਧੱਕੇਸ਼ਾਹੀ ਨਹੀਂ ਚਲੇਗੀ! ਨਹੀਂ ਚਲੇਗੀ, ਨਹੀਂ ਚਲੇਗੀ! ਸਾਡਾ ਹੱਕ, ਸਾਡਾ।